ਵਿਸ਼ਾਲ ਧਰਨੇ ਦੇ ਵਿੱਚ ਆਈਆਂ ਰੱਬ ਰੂਪੀ ਸੰਗਤਾਂ, ਸਭ ਤੋਂ ਪਹਿਲਾਂ ਉਹ ਫਤਿਹ ਦੀ ਸਾਂਝ ਕਰੀਏ। ਬਾਈ ਜੀ, ਸਾਂਝ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਫਤਿਹ ਨਾਲ ਕਰਨੀ ਆ, ਕਿਤੇ ਆਉਣਾ ਹੋਵੇ ਖੁੱਲ੍ਹਾ ਜੀ ਫਤਿਹ ਰਹੇ। ਫਤਿਹ ਦੀ ਸਾਂਝ ਫਤਿਹ ਨਾਲ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੀ ਦੂਰ ਨਹੀਂ ਹੈਗੀਆਂ, ਮਹਿਕਮੇ ਦੇ ਦਾਇਰੇ ਆ ਨੇੜੇ ਹੀ ਬੈਠੇ ਆ। ਇਹ ਤਾਨਾਸ਼ਾਹੀ ਸਰਕਾਰ ਨੇ ਇਹ ਨਹੀਂ ਸੋਚਿਆ ਕਿ ਉੱਥੇ ਸਾਢੇ ਚੌਵੀ ਹਜ਼ਾਰ ਕਿੱਲੇ ਦੀ ਗੱਲ ਨਹੀਂ, ਇੱਥੇ ਇੱਕ ਸੌ ਅਠਵੰਜਾ ਦੇ ਅਠਵੰਜਾ ਤੋਂ ਪਿੰਡ ਉੱਜੜ ਜਾਣੇ ਆ। ਕਾਰਪੋਰੇਟ ਘਰਾਣਿਆਂ ਨਾਲ ਸਾਂਝ ਪਾਈ ਫਿਰਦੀ ਸਰਕਾਰ। ਭਗਵੰਤ ਮਾਨ ਦੇ ਹੱਥ ਹੁਣ ਉਹ ਰਿਸੀਵਰ ਹੈ ਨਹੀਂ, ਜਿਹੜਾ ਰਿਮੋਟ ਦਾ ਰਿਸੀਵਰ ਆ ਹੁਣ ਕੇਜਰੀਵਾਲ ਦੇ ਹੱਥ ਆ। ਕੇਜਰੀਵਾਲ ਆਪਾਂ ਨੂੰ ਪਤਾ ਵੀ ਪਹਿਲਾਂ ਹੀ ਇਹ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜਾ ਕੇ ਵਿਕ ਚੁੱਕਿਆ। ਇਹਨੇ ਇਹ ਨਹੀਂ ਸੋਚਿਆ ਕਿ ਜਿਹੜੀਆਂ ਜ਼ਮੀਨਾਂ ਇਹ ਐਕਵਾਇਰ ਕਰਨ ਨੂੰ ਫਿਰਦਾ, ਉਹਦੇ ਨਾਲ ਕਿੰਨੇ ਘਰਾਣਿਆਂ ਨੂੰ, ਕਿੰਨੇ ਰੋਟੀ ਖਾਂਦੇ ਘਰਾਂ ਨੂੰ ਇਸ ਗੱਲ ਨਾਲ ਉਹਨਾਂ ਨੂੰ ਫਰਕ ਪੈਣਾ। ਸਾਡੇ ਆੜ੍ਹਤੀਆਂ ਨੂੰ ਇਸ ਗੱਲ ਦਾ ਸਭ ਤੋਂ ਵੱਡਾ, ਸਾਡੇ ਸਾਡੇ ਘਰ ਸਾਡੇ ਸੋਨੀ ਸਾਹਿਬ ਬੈਠੇ ਆ, ਇਹ ਵੀ ਆੜ੍ਹਤੀ ਉਹਨਾਂ ਨੂੰ ਪੁੱਛੋ, ਜੇ ਕੱਲ੍ਹ ਨੂੰ ਇਹ ਜ਼ਮੀਨਾਂ ਐਕਵਾਇਰ ਹੋ ਗਈਆਂ ਤੇ ਸਾਡੀਆਂ ਮੰਡੀਆਂ ਕਿਹੜੇ ਕੰਮ ਦੀਆਂ ਰਹਿਣਗੀਆਂ? ਸਰਕਾਰ ਦੀਆਂ ਪਾਲਿਸੀਆਂ ਨੇ ਅੱਗੇ ਆਪਾਂ ਨੂੰ ਲੈ ਕੇ ਬਹਿ ਗਏ। ਪਿਛਲੇ ਝੋਨੇ ਦੇ ਵਿੱਚ ਛੱਬੀ ਦਾ ਝੋਨਾ ਨਹੀਂ ਇਹਨਾਂ ਤੋਂ ਲੋਟ ਆਇਆ, ਐਤਕੀ ਕਹਿੰਦੇ ਪੂਸਾ ਨਹੀਂ ਬੀਜਣ ਦੇਣਾ। ਸਾਨੂੰ ਇਹਨਾਂ ਦੀ ਗੱਲ ਨਹੀਂ ਸਮਝ ਲੱਗਦੀ। ਆ ਮੂੰਗੀ ਦਾ ਐਮਐਸਪੀ ਰੱਖਤੀ, ਜੇ ਤੁਸੀਂ ਨਿਆਣੇ ਦਾ ਨਾਂ ਰੱਖਤਾ ਨਿਆਣਾ ਪਾਲੋ, ਉਹ ਮੂੰਗੀ ਇਹਨਾਂ ਤੋਂ ਚੱਕੀ ਨਹੀਂ ਜਾ ਰਹੀ ਐਮਐਸਪੀ ਤੇ ਮਜਬੂਰ ਹੋ ਕੇ ਜਿਹੜਾ ਕਿਸਾਨ ਮੂੰਗੀ ਆ ਇਹ ਵਪਾਰੀਆਂ ਨੂੰ ਵੇਚ ਕੇ ਜਾਂਦਾ। ਅਸੀਂ ਆੜ੍ਹਤੀ ਐਸੋਸੀਏਸ਼ਨ Jagraon ਇਸ ਇਹ ਦੁੱਖ ਦੀ ਘੜੀ ਕਹੂੰਗਾ ਮੈਂ, ਇਹ ਜਿਹੜੇ ਪਰਿਵਾਰਾਂ ਤੇ ਪਈ ਆ, ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਨਹੀਂ, ਤਨੋਂ ਮਨੋਂ ਧਨੋਂ ਹਰ ਪੱਖੋਂ ਤੁਹਾਡੇ ਨਾਲ ਖੜੇ ਆ। ਜਿੱਥੇ ਆਵਾਜ਼ ਮਾਰੋਗੇ, ਜਿੱਥੇ ਕਹੋਗੇ, ਨੰਗੇ ਪਿੰਡੇ ਕਹੋਗੇ, ਧਰਤੀ ਤੇ ਕਹੋਗੇ, ਤਪਦੀ ਧਰਤੀ ਤੇ ਕਹੋਗੇ, ਨਾਲ ਬੈਠਾਂਗੇ। ਇਹਨਾਂ ਗੱਲਾਂ ਨੂੰ ਕਹਿੰਦਾ ਸ਼ਮਾ ਜਾਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਆੜ੍ਹਤੀ ਐਸੋਸੀਏਸ਼ਨ Jagraon ਦੇ ਪ੍ਰਧਾਨ ਤੋਂ ਲੱਗਾ ਕੌਰ ਵਰਕਾ ਜੀ। ਬਹੁਤ ਧੰਨਵਾਦ ਕਰਦੇ ਆ, ਇਹਨਾਂ ਨੇ ਸ਼ਰੇਆਮ ਠੋਕ ਕੇ ਕਿਹਾ ਵੀ ਇਹੋ ਜਿਹੀ ਸਥਿਤੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਪੂਰੀ ਆਪਣੇ ਨਾਲ ਆ। ਧੰਨਵਾਦ ਕਰਦੇ ਆ। ਹੁਣ ਇੱਕ ਦੋ ਨਾਅਰੇ ਲਾ ਮਾਹੌਲ ਗਰਮ ਹੋ ਜਾਊਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਤਾਂ ਪੱਖ ਬਹੁਤ ਹੋ ਗਿਆ, ਠੋਕ ਲਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸਾਡੇ ਹੱਕ, ਸਾਡਾ ਹੱਕ। ਧੰਨਵਾਦ ਜੀ। ਬੇਨਤੀ ਆ ਵੀ ਨਾ ਦੋ ਚਾਰ ਮਿੰਟ ਚ ਸਾਡੇ ਕੋਲ ਪੰਜਾਬ ਲੈਵਲ ਦੇ ਲੀਡਰ ਪਹੁੰਚਣ ਵਾਲੇ ਆ, ਉਹਨਾਂ ਨੇ ਫਿਰ ਉਹਨਾਂ ਦੀ ਵਾਰੀ ਆ ਜਾਣੀ ਆ। ਉਸ ਤੋਂ ਪਹਿਲਾਂ ਜਿਹੜੇ ਬੁਲਾਰਿਆਂ ਨੇ ਬੋਲਣਾ, ਨਾਂ ਲਿਖਾ ਲਓ, ਫਿਰ ਸਾਡੀ ਮਜਬੂਰੀ ਬਣ ਜਾਣੀ ਆ। ਹੁਣ ਮੈਂ ਬੇਨਤੀ ਕਰਦਾ ਸਰਦਾਰ ਅਵਤਾਰ ਸਿੰਘ। ਜਿੰਦਾਬਾਦ, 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 ਜਿੰਦਾਬਾਦ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਅਵਤਾਰ ਸਿੰਘ ਮਹਿਰੋਂ ਜੀ ਮਹਿਰੋਂ ਜੀ ਕੇ ਜੀ ਲੱਖੋਵਾਲ ਨੂੰ ਕਿ ਆਓ ਤੇ ਸੰਗਤ ਦੇ ਜ਼ਰੂਰ ਦੋ ਤਿੰਨ ਮਿੰਟ ਲਈ ਹੋਣਾਗਾ ਜੀ, ਸਮੇਂ ਦਾ ਧਿਆਨ। ਬਹੁਤ ਬਹੁਤ ਧੰਨਵਾਦ। ਮੈਂ ਵਲੰਟੀਅਰ ਵੀਰਾਂ ਨੂੰ ਬੇਨਤੀ ਕਰਦਾ ਕਿ ਨਵੀਂ।